ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਬਾਬੇ ਪਾਣੀ ਪੂਣੀ ਪਿਲਾ ਲਿਆ ਗਏ।
ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ, ਤਿੰਨੇ ਚੰਗੇ ਦੁੱਧ ਵਾਲੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ ਤੇ ਮਗਰ ਵੱਛੀਆਂ ਵੀ ਕਾਫੀ ਖੂਬਸੂਰਤ ਹੈ।
ਇੱਕ ਦੀ ਤੇ ਮਰ ਗਿਆ ਬੱਚਾ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਆਹ ਗਾਂ ਦੇ ਮਗਰ ਵੱਛੀ ਆ ਜਿਹੜੀ, ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੱਛੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚੀਜ਼ ਦਾ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਹੈ, ਤੇ ਅੱਜ ਫੇਰ ਝੋਟੀਆਂ ਸੋਹਣੀਆਂ ਲੈਂਦੀਆਂ ਫਿਰ।
ਹਾਂਜੀ, ਸੋਹਣੀਆਂ ਝੋਟੀਆਂ, ਚਲੋ ਚੰਗਾ ਮਾਲ ਹੀ ਵਿਕਦਾ ਵੀਰ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ। ਹਾਂ, ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ।
ਪਿਓਰ ਹਰਿਆਣੇ ਦੀ ਵੀਰ ਜੀ ਝੋਟੀ ਹੈ, ਦੋ ਦੰਦ ਦੀ ਕੱਟੀ ਹੈ।
ਠੀਕ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ 10 ਦਿਨ ਹੋ ਗਏ, ਮਗਰ ਇਕੱਠਾ ਜੇ 10-12 ਦਿਨ ਹੋ ਗਏ ਜੀ।
ਠੀਕ ਹੈ,
ਕੱਟਾ ਵੇਖੋ ਕੱਟਾ
ਆਹ ਕੱਟਾ ਜੀ ਤੁਹਾਡੇ ਸਾਹਮਣੇ ਹੀ। ਤੇ ਪੱਕਾ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ 12 ਕਿਲੋ ਆ, ਪਰ ਦੁੱਧ ਅਸੀਂ 10 ਕਿਲੋ ਕਰਕੇ ਦੇਣੀ ਹੈ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ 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 ਹਾਂਜੀ। ਪਹਿਲਾਂ ਕੱਟੀ ਜਿਹੜੇ ਤੁਹਾਨੂੰ ਪਤਾ ਪੈਣੇ ਪੂਣੇ ਜਿਹੇ ਡੰਗਰ ਆਏ ਆ, ਪਰਾਈ ਪਰੂਈ ਹੈ ਕੱਟੀ।
ਤੇ ਠੀਕ ਹੈ, ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਪਹਿਲਾਂ ਨਹੀਂ ਚਵਾਉਂਦੇ ਆ।
ਅੱਛਾ, 12 ਕੁ ਦੇ ਲਾਗੇ।
ਹਾਂਜੀ, ਉਹਦਾ ਕਹਿਣਾ ਐਵੇਂ 14-15 ਕਹੀਏ, ਇਹ ਗਰਮੀ ਆ।
ਠੀਕ ਹੈ, ਆਹੋ ਚਲੋ ਗਰਮੀ 'ਚ ਇੰਨਾ ਦੁੱਧ ਚਵਾਈ ਜਾਵੇ ਤੇ ਬੜਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ, ਇੰਨਾ ਬਹੁਤ ਦੁੱਧ ਆ। ਨਾਲੇ ਦੋ ਦੰਦ ਆ ਕੱਟੀ, ਵੇਖੋ ਕੱਦ ਕਾਠ ਕਿੱਡਾ ਨਾਲ ਤੇ ਬਾਕੀ
ਬਾਕੀ ਸਾਂਭੀ ਕਿਸੇ ਨੇ ਬੜੀ ਰੀਝ ਨਾਲ ਵਾ ਜਿਹੜੀ।
ਪੂਛ ਤੱਕ ਇੱਕ ਕਦੇ ਵਾਲ ਨਹੀਂ ਕਿਤੇ ਕੋਈ ਚਿੱਟਾ ਕੱਢ ਸਕਦਾ। ਇੱਧਰ ਵੇਖੋ,
ਠੀਕ ਆ, ਤੋਰ ਦੋ ਇੱਕ ਵਾਰੀ ਇਹਨੂੰ।
ਬੜੀ ਬਰੀਕੀ ਝੋਟੀ ਆ।
ਆਹ ਦੇਖ ਸਕਦੇ, ਰਾਜੀ ਰੂਜੀ ਪੂਰੀ ਆ ਜਿਹੜੀ।
ਬਾਕੀ ਠੰਡੀ ਬੜੀ ਆ, ਕੋਈ ਔਲ ਦਾ ਨਾਂ ਨਹੀਂ ਆ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਜਿਹੜੀ ਚੰਗੀ ਆ। ਆਹ ਹਵਾਨਾ ਵੀ ਥੱਲਿਓਂ ਦੇਖ ਸਕਦੇ ਇਹਦਾ ਇੱਕ ਵਾਰੀ,
ਸਵੇਰੇ 5 ਵਜੇ ਦੀ ਵੀਰ ਜੀ ਚਵਾਈ ਹੋਈ ਆ।
ਤੇ ਆਹ ਦੇਖ ਸਕਦੇ ਪਿੱਠ ਪੁੜਾ ਇੱਕ ਵਾਰੀ। ਥੋੜੀ ਜਿਹੀ ਵੀਰ ਜੀ ਇੱਧਰ ਨੂੰ ਕਰਿਓ ਇੱਕ ਵਾਰੀ ਆਪ। ਹਾਈਟ ਲੈਂਥ ਜਿਹੜੀ ਇਹਦੀ ਚੰਗੀ ਆ,
ਮੈਂ ਨਾ ਵੱਡੀ ਝੋਟੀ ਆ। ਇੱਧਰ ਅੱਗੋਂ ਵਿਖਾਵੇ ਕਰੀ, ਵੇਖੋ ਥਣ ਚਾਰੇ ਪਾਸੇ ਕਿੱਡਾ ਵਿਰਲਾ ਲਗਾ ਆ।
ਪੂਰੀ ਗੋਲ ਝੋਟੀ ਆ, ਰਾਜੀ ਰੂਜੀ ਪੂਰੀ ਆ ਜਿਹੜੀ, ਸਾਂਭੀ ਸੁੰਭੀ ਚੰਗੀ ਆ। ਤੇ ਮੁੱਲ ਵੀਰ ਜੀ ਕਿੰਨਾ ਫਿਰ ਇਹਦਾ?
ਮੁੱਲ ਤੇ ਵੀਰ ਜੀ ਹੁਣ ਜੇ ਵੇਖੀਏ ਤੇ ਲੋਕੀ ਤਿੰਨ ਤਿੰਨ ਮਹੀਨੇ ਕੱਚੀਆਂ ਤੇ 80-80 ਹਜ਼ਾਰ ਰੁਪਈਆ ਪਾਈ ਜਾਂਦੇ ਆ, ਤੇ ਝੋਟੀ ਵੀ ਉਧਰ ਦੀ ਆ।
ਹਾਂਜੀ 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 ਹਾਂਜੀ।
ਮੁੱਲ ਦਾ ਲੱਖ ਰੁਪਈਆ।
ਅੱਛਾ, ਲੱਖ ਰੁਪਈਆ ਆ।
ਹਾਂਜੀ ਹਾਂਜੀ, ਕਰਾਂਗੇ।
ਵਿੱਚੋਂ ਕਰਨਾ ਕੋਈ ਮਾਨਤਾਨ? ਕਿੰਨਾ ਕਰ ਦੋਗੇ?
95 ਦੇ ਦਾਂਗੇ, 95,000 ਦੀ ਦੇ ਦਾਂਗੇ।
ਅੱਛਾ, 95,000 ਦੀ ਦੇ ਦੋਗੇ। ਚਲੋ ਛੋਟ ਛਾਟ ਮੌਕੇ ਤੇ ਥੋੜੀ ਬਹੁਤੀ ਹੋਰ ਕਰ।
ਕੋਈ ਨਹੀਂ ਕਰਦਾ। ਬਾਕੀ ਵੱਡੀ ਝੋਟੀ ਆ ਤੇ ਹੈ ਵੀ ਝੋਟੀ ਉਧਰ ਦੀ ਆ, ਦੋ ਦੰਦ ਹੈ ਕੱਟੀ।
ਬਾਕੀ ਬਿਲਕੁਲ ਛੋਟਾ ਸਿੰਗ ਆ। ਠੀਕ ਹੈ ਜੀ, ਤੇ ਸਾਂਭੀ ਸੁੰਭੀ ਵੀ ਪੂਰੀ ਆ ਜਿਹੜੀ ਆ ਦੇਖ ਸਕਦੇ, ਥੱਲੇ ਹਵਾਨਾ ਵੀ ਚੰਗਾ ਇਹਦੇ।
ਅਗਲੇ ਸੂਏ ਨੂੰ ਝੋਟੀ ਪੂਰੀ ਤਿਆਰ ਹੋਣੀ ਹੈ, ਹੋਰ ਕੱਦ ਇਹਨੇ ਕਰ ਜਾਣਾ।
ਅਗਲੇ ਸੂਏ ਨੂੰ ਤਾਂ 2 ਲੱਖ ਦੀ ਝੋਟੀ ਬਣ ਜੂਗੀ ਜਿੱਦਾਂ ਕੱਦ ਦਾ ਝੋਟੀ ਦਾ।
ਤੇ ਹੁਣ ਜਿਹੜੀ 2 ਨੰਬਰ ਤੇ ਆ, ਇਹ ਵੀ ਚੰਗੇ ਕੱਦ ਕਾਠ ਦੀ ਆ।
ਇਹ ਵੀ ਸੂਈ ਜੇ ਝੋਟੀ, ਮਗਰ ਇਹਦੇ ਕੱਟੀ ਜੇ, ਇਹ ਪੰਜਾਂ ਚੌਹਾਂ ਦਿਨਾਂ ਦੀ ਸੂਈ ਜੇ ਤਾਜੀ।
ਆਹ ਕੱਟੀ ਹੈ ਜਿਹੜੀ ਇਹਦੇ ਮਗਰ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੀ ਹੁਣ?
ਵੀਰ ਜੀ 12 ਕਿਲੋ ਦੁੱਧ ਚੋ ਕੇ ਦਵਾਂਗੇ ਥੱਲੇ।
ਤਿਆਰ ਬਿਲਕੁਲ 12 ਲੀਟਰ।
ਇੱਕ ਨੰਬਰ ਚਵਾਈ ਹੋਊਗੀ ਦੀ, ਚੋ ਕੇ ਖੜੇ ਕੋ ਤਸੱਲੀ ਕਰਕੇ 2.5 2 ਕਿਲੋ ਤੋਂ ਬਾਹਰ ਇਹਦੀ ਗਾੜੀ ਹੋਊਗੀ।
ਅੱਛਾ, ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਜੇ ਤੇ ਹੁੰਦਾ ਸਿਆਲ ਫਿਰ ਤਾਂ 15 ਕਿਲੋ ਝੋਟੀ ਨੇ ਚੋਣਾ ਸੀ, ਹੁਣ ਇੰਨਾ 13-14 ਕਿਲੋ ਦੁੱਧ ਮਾਰਨਾ ਚਵਾ ਦੂਗੀ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇਹਨਾਂ ਵੀ ਇੱਕ।
12 ਕਿਲੋ ਚਵਾਈ ਤਾਂ ਵੀ ਬੜਾ ਗਰਮੀ ਦੇ ਹਿਸਾਬ ਨਾਲ ਵੱਡੀ ਹੈ।
ਬਾਕੀ ਕੱਦ ਕਾਠ ਇਹਦਾ ਵੀ ਪੂਰਾ ਉੱਚਾ ਵਾ, ਵੱਡੀਆਂ ਮੱਝਾਂ ਜਿਹਾ ਜਿਹੜੇ ਆ ਵੀ ਜੇ ਆਪਾਂ ਕੱਦ ਕਾਠ ਦੇ ਪੱਖੋਂ ਲਾਈਏ। ਅੱਜ ਮੱਝਾਂ ਤਿੰਨ ਆ, ਤਿੰਨੇ ਜਿਹੜੀਆਂ ਆਪਣੀ ਆਪਣੀ ਜਗ੍ਹਾ ਪੂਰੀਆਂ ਸਹੀ ਆ। ਬਾਕੀ ਦੁੱਧ ਦੇ ਤੇ ਤੁਸੀਂ ਆਪ ਹੀ ਚਵਾਈ ਕਰਕੇ ਖੜਨੀ ਆ, ਉਹ ਅਸੀਂ ਕਿਸੇ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ।
ਨੌ ਵਾਲਾ ਥਾਂ ਲਗਾ, ਬਹੁਤ ਚਵਾਈ ਚੰਗੀ ਝੋਟੀ ਦੀ।
ਤੇ ਇਹਦਾ ਮੁੱਲ ਫਿਰ?
ਵੀਰ ਜੀ ਜਿੱਦਾਂ ਦੀ ਝੋਟੀ, ਇਹਦਾ ਭਾਵੇਂ ਮੁੱਲ ਕਰਨ ਨੂੰ ਲੱਖ ਰੁਪਈਏ ਕਰ ਲਈਏ, ਤੇ ਭਾਅ ਪੱਤਨ ਇਹਦਾ ਮੁੱਲ 90,000।
ਹਾਂਜੀ, ਅੱਛਾ, 90,000 ਵਿੱਚੋਂ ਕਰਨਾ ਮਾਨਤਨ।
ਹਾਂਜੀ, 85,000 ਦੀ ਝੋਟੀ ਦਵਾਂਗੇ।
ਅੱਛਾ,
ਕੋਈ ਦੁੱਧ 12 ਕਿਲੋ ਸਾਡੇ ਘਰੇ ਚੋ ਕੇ ਖੜੇ,
ਚਲੋ ਮੌਕੇ ਤੇ ਥੋੜੀ ਬਹੁਤ ਛੋਟ ਛਾੜ ਕਰ ਦੋਗੇ।
ਕੋਈ ਨਹੀਂ ਕਰਾਂਗੇ ਜ਼ਰੂਰ।
ਤੇ ਹਵਾਨਾ ਇਹਦਾ ਇੱਕ ਵਾਰੀ।
ਬਾਕੀ ਚਵਾਈ ਇੱਕ ਨੰਬਰ ਆ, ਦੇਖੋ ਚੀਰ ਵਾਲਾ ਹਵਾਨਾ ਆ।
ਠੀਕ ਹੈ ਜੀ, ਚਿਹਰੇ ਤੋਂ ਵੀ ਦੇਖ ਸਕਦੇ ਜੀ। ਤੇ ਹੁਣ ਇੱਕ ਆ ਗੱਭਣ ਮੱਝ ਆ ਜਿਹੜੀ
ਇਹ ਵੀ ਵੀਰ ਜੀ 15 ਕਿਲੋ ਵਾਲੀ ਮਹੀਂ ਆ।
ਥੱਲਿਓਂ ਚੰਗੀ ਤਿਆਰ ਹੁੰਦੀ ਆ,
ਇਹ ਢਿੱਲਾਂ ਹੀ ਬੜੀਆਂ, ਅਜੇ ਨਹੀਂ ਸੁੰਦੀ 5-4 ਦਿਨ।
ਖੋਲੋ ਤੋਰ ਦੀ ਇਹਨਾਂ ਵੀ। ਦੁੱਧ ਜਿਹੜਾ ਇਹ ਵੀ ਕਹਿੰਦੇ ਕਿ 15 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾ ਜੂਗੀ।
ਚਵਾਇਆ ਇਹਨੇ ਵੇਖ ਕੋਈ ਮਹੀਂ ਸੋਹਣੀ ਬਾਰਡਰ ਏਰੀਆ ਦਾ ਨੀਲੀ ਰਾਵੀ ਦੀ ਆ ਪਿਓਰ।
ਬਾਰਡਰ ਏਰੀਏ ਦੀ ਆ ਜਿਹੜੀ ਕਹਿੰਦੇ।
ਅਜੇ 2-3 ਦਿਨ ਨਹੀਂ ਸੁੰਦੀ।
ਹਾਂ ਦੇਖ ਸਕਦੇ ਜੀ, ਚੰਗੀ
ਅਜੇ ਵੇਖੋ ਢਿੱਲਾਂ ਕਿੰਨੀਆਂ ਆ, ਅਜੇ ਇੰਨੀ ਹੋਰ ਮਹੀਂ ਬਣੂਗੀ ਸੁੰਦਿਆ ਸੁੰਦਿਆ ਵੀ। ਇਧਰ ਅਗਲੇ ਬੰਨੇ ਵਿਖਾਓ ਥਾਣ, ਵੇਖੋ ਕਿੱਡਾ ਵਿਰਲਾ ਲੱਗਾ ਆ ਤੇ ਪੂਰੀ ਨੀਲੀ ਦੀ ਨਿਸ਼ਾਨੀ।
ਚੰਗੀ ਤਿਆਰ ਹੁੰਦੀ ਹੈ ਜੇ। ਬਾਕੀ ਪਛਾਣ ਵੀ ਚੰਗੀ ਤਿਆਰ ਹੋਣੀ ਆ ਤੇ ਗਾਂ ਵੀ ਚੰਗੀ ਤਿਆਰ ਹੋਣੀ ਆ, ਮਿਲਕ ਵੇਨ ਵੀ ਚੰਗੀ ਲੱਗੀ ਆ।
ਵੇਖੋ ਕਿੱਦਾਂ ਦਾ ਲੇਵਾ।
ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ 90,000।
90,000 ਆ, ਵਿੱਚੋਂ ਛੋਟ ਛਾੜ ਕਰ ਦਈਏ।
ਹਾਂਜੀ, ਇਹ ਵੀ 85,000 ਦੀ ਦੇ ਦਾਂਗੇ, 85,000 ਦੀ ਦਵਾਂਗੇ।
ਅੱਛਾ, ਇਹ ਵੀ 85 ਦੀ, 85 ਦੀ ਭਾਵੇਂ ਕੋਈ ਸੂਈ ਲੈ ਜਾਏ ਤੇ ਭਾਵੇਂ ਕੋਈ ਗੱਭਣ ਲੈ ਜਾਏ ਤੇ ਭਾਵੇਂ ਕੋਈ ਜੋੜਾ ਹੀ ਲੈ ਜਾਏ।
ਭਾਈ ਲੈ ਇਹ ਵੀ 15 ਕਿਲੋ ਦੁੱਧ ਦਊਗੀ ਵੀਰ ਜੀ ਗਰੰਟੀ ਨਾਲ। ਹਾਂਜੀ, ਆ ਪਹਿਲਣ ਵੈੜ ਸੂਈ ਜੇ, ਪਰਸੋਂ ਦੀ ਸੂਈ ਜੇ, ਮਗਰ ਵੱਛੀ ਇਹਦੇ ਵੇਖੋ ਕਿੱਦਾਂ ਦੀ, ਬਹੁਤ ਟੌਪ ਦੀ ਵੱਛੀ ਆ ਮਗਰ।
ਠੀਕ ਆ, ਤੇ ਠੀਕ ਆ, ਮਗਰ ਵੱਛੀ ਬੜੀ ਖੂਬਸੂਰਤ ਹੈ। ਆਹ ਚਿੱਟੀ ਵੱਛੀ ਆ ਜਿਹੜੀ ਇਹਦੇ ਮਗਰ, ਵੱਛੀ ਵੀ ਮਗਰ ਚੰਗੇ ਟੀਕੇ ਦੀ ਆ।
ਹਾਂ, ਦੇਖ ਸਕਦੇ ਜੀ। ਚੰਗੀ ਕੋਈ ਵੱਛੀ ਵੀ ਤਿਆਰ ਕਰਨ ਵਾਲਾ ਕੋਈ ਲੈ ਜਾਊਗਾ, ਵੱਛੀ ਵੀ ਚੰਗੀ ਤਿਆਰ ਹੋ ਗਈ ਮਗਰ।
ਥਾਣ ਵੇਖੋ ਵੀਰ ਜੀ, ਪਹਿਲਾਂ ਨੂੰ ਕਿਦਾਂ ਦਾ ਲੱਗਾ ਆ, ਗੁਲਾਬੀ ਥਣ ਦਾ ਰਣਾ ਮੋਟਾ। ਅਰੇ ਪਸਮੂਗੀ ਜਦੋਂ ਉਦੋਂ ਵੇਖਿਓ ਕਿਤੇ ਥਣ ਕੱਢਦੀ।
ਹਾਂ,
ਚਾਰੇ ਥਣ ਇੱਕੋ ਜੇ।
ਕਿੰਨਾ ਕਿੰਨਾ ਜਿਹਦੇ ਕੋਲ ਬੋਲਾ ਹੁਣ?
ਬੋਲਾ ਵੀਰ ਜੀ ਝੂਠ ਮਾਰ ਜਾਂਦਾ ਹੀ ਆ।
ਕਿੰਨਾ?
16 17 ਲੀਟਰ ਬੋਲਾ ਆ, ਪਰ 15 ਕਿਲੋ ਕਰਕੇ ਦੇਣੀ ਹੈ ਦੁੱਧ ਤੇ 17 18 ਕਿਲੋ ਵੈੜ ਚਵਾ ਜਾਊਗੀ।
ਅੱਛਾ ਅੱਛਾ,
ਜੇ ਸਿਆ ਠੰਡ ਠੁੰਡ ਹੁੰਦੀ ਫਿਰ ਤੇ 20 ਤੋਂ ਬਾਹਰ ਜਾਣਾ ਹੀ ਪਹਿਲਾਂ ਨੇ। ਚਾਰ ਦੰਦੀ ਆ ਜੀ।
ਠੀਕ। ਅੱਛਾ, ਚੈੱਕ ਕੀਤੇ ਤੁਸੀਂ ਦੰਦ?
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨਾ।
ਵੇਖੋ ਵੱਛੀ ਦਾ ਤੋਰਾ, ਸਵੇਰੇ 5 ਵਜੇ ਦੀ ਚੋਈ ਨਹੀਂ ਕੋਈ ਮਨੇਰ ਦੀ ਚੋਈ, 1 ਵਜੇ ਆ। ਅਜੇ 1 ਵਜੇ ਆ, 5 ਵਜੇ ਦੀ ਸਵੇਰ ਦੀ ਚਵਾਈ ਹੈ ਵੀਰ ਜੀ। ਗਾਂਹ ਨੂੰ ਵਿਖਾਓ ਇੱਧਰ ਨੂੰ, ਕਿੱਥੇ ਕਿੱਥੇ ਥਣ ਲੱਗਾ ਤੇ ਕਿੱਡਾ ਵਿਰਲਾ ਲੱਗਾ ਆ। ਖਲਾਰ ਓਏ
ਅਜੇ 1 ਵੱਜ ਕੇ ਤੇ 20 ਮਿੰਟ ਹੋਏ ਆ ਜਿਹੜੀ ਆਪਾਂ ਵੀਡੀਓ ਬਣਾਉਂਦੇ।
ਇੱਧਰ ਅਗਲੇ ਬੰਨੇ ਵਿਖਾਓ ਲੇਵਾ।
ਲੈ ਜਾ ਲੈ ਜਾ, ਕੋਈ ਨਹੀਂ, ਉੱਥੇ ਜਾ ਕੇ ਦਿਖਾ ਦਿੰਦੇ। ਬਾਕੀ ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਹੈ ਜਿਹੜੀ,
ਅੱਗੇ ਤਾਂ ਚੋਦਾਂਗੇ ਵੀਰ ਜੀ, ਨਿੰਬੂ ਨੂੰ ਨੁੱਚੜ ਜਾਂਦੀ ਆ।
ਬਿਲਕੁਲ ਫਸਵਾਂ ਹਵਾਨਾ ਵਾ ਜਿਹੜਾ।
ਸਾਈਡ ਤੋਂ ਵਿਖਾਓ ਥਣ, ਵੇਖੋ ਕਦੇ ਕਿਹੋ ਜਿਹਾ ਲੱਗਾ।
ਹਾਂ, ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਥਣ ਦੇ।
ਦੂਜੇ ਇੱਧਰੋਂ ਵਿਖਾਓ।
ਤੇ ਇਹਦਾ ਕਿੰਨਾ ਫਿਰ ਮੁੱਲ ਆ?
ਵੀਰ ਜੀ ਇਹੋ ਜਿਹੀ ਵੱਛੀ ਦਾ ਮੁੱਲ ਕਰਨ ਨੂੰ 75,000 ਕਰੀ ਜਾਈਏ, ਉਹ ਭਾਅ ਦੀ ਦਾ ਮੁੱਲ 55,000।
ਹਾਂਜੀ। ਅੱਛਾ, ਵਿੱਚ ਛੋਟ ਛਾੜ।
ਹਾਂਜੀ, 50,000 ਦੀ ਦੇ ਦਾਂਗੇ, 50,000 ਦੀ ਦੇ ਦਾਂਗੇ।
ਅੱਛਾ, 50 ਦੀ ਦੇ ਦੋਗੇ ਵੀ ਪੂਰੇ?
ਬਾਕੀ ਵੱਛੀ ਥੱਲੇ 15 ਤੋਂ ਬਾਹਰ ਬੋਲਾ ਹੀ ਹੋਊਗਾ ਕੋਈ ਚੌਕੀ ਖੜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹਾਂ, ਦੇਖ ਸਕਦੇ ਇੱਕ ਵਾਰੀ ਫਿਰ ਤੋਂ। ਬਾਕੀ ਸੋਹਣੀ ਵੈੜ ਆ, ਚੰਗੇ ਰੰਗ ਰੂਪ ਦੀ ਆ, ਮੂੰਹ ਜਿਹੜੀ ਚਾਰ ਦੰਦ ਦੱਸਦੇ ਆ।
ਢਿੱਲੀ ਕਰਦੇ ਨਹੀਂ, ਪੱਠੇ ਖਾਂਦੀ ਨਹੀਂ
ਤੇ ਆ ਇੱਕ ਹੋਰ ਆ ਗਈ ਜਿਹੜੀ, ਇਹਦੇ ਬਾਰੇ ਵੀ ਦੱਸਦੀ ਹੈ ਵੀਰ ਜੀ।
ਵੀਰ ਜੀ। ਇਹ ਸੂਈ ਜੇ 10-12 ਦਿਨਾਂ ਦੀ, ਉਹ ਵੱਛਾ ਜਿਹਦਾ ਮਰਨ ਡਿਆ ਜੇ।
ਅੱਛਾ,
ਹਾਂਜੀ, ਮਰ ਹੀ ਗਿਆ ਇੱਕ ਹਿਸਾਬ ਦਾ ਵੱਛਾ ਦਾ।
ਉਹ ਤੁਹਾਨੂੰ ਦਿਖਾ ਦਈਏ ਬੱਚਾ ਇਹਦਾ ਇੱਕ ਵਾਰੀ। ਹਾਂ, ਬੱਚਾ ਜਿਹੜਾ ਜੇ ਸਾਹ ਚੱਲਦੇ ਆ ਇਹਦੇ, ਪਰ ਧੌਣ ਜਿਹੜੀ ਆ ਸੁੱਟ ਗਿਆ ਵਾ, ਮੁਸ਼ਕਲ ਹੀ ਉੱਠਣਾ ਹੁਣ ਇਹਨੇ। ਅਜੇ ਸਾਹ ਚੱਲਦੇ ਆ ਪਰ ਇਹਦੇ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਉਹਦੇ ਵੀਰ ਜੀ 10 ਲੀਟਰ ਕੋਈ ਚੋਕੇ ਖੜੇ। ਅਗਲੇ ਥਣ 'ਚ ਨਾ ਧਾਰਾਂ ਥੋੜ੍ਹੀਆਂ ਘੱਟ, ਥਣ ਚਾਲੂ, ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ, ਦੁੱਧ ਹੀ ਆਉਣ ਡਿਆ, ਥਣ ਘੱਟ ਚ ਅਗਲਾ।
ਪੱਕਾ ਦੁੱਧ ਆ? ਅੱਛਾ, ਅਗਲਾ ਥਣ ਇੱਕ ਘੱਟ ਆ ਜਿਹੜਾ ਕਹਿੰਦੇ ਕਿ।
ਹਾਂਜੀ,
ਚਲੋ ਤੋਰੋ ਫਿਰ ਇਹਨੂੰ ਵੀ। 10 ਕਿੱਲੋ ਹੈਗਾ ਪੱਕਾ ਦੁੱਧ?
ਚੋਕੇ ਖੜੇ ਵੀਰ ਜੀ ਕੋਈ, ਬਾਕੀ ਭਾੜਾ ਪਾ ਕੇ ਇਦਾਂ ਹੀ ਚੋਈ ਕਿਤੇ ਹਿਲਦੀ ਨਹੀਂ ਆ।
ਠੀਕ ਹੈ, ਠੀਕ ਹੈ।
ਦੋ ਡੰਗ ਚੋਕੇ ਖੜੇ ਭਾਵੇਂ, ਚਵਾਈ ਇੱਕ ਨੰਬਰ ਹੋਊਗੀ। ਮੈਂ ਨਾ ਲੈ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ, ਵੱਛੀ ਦੀ ਚਲੋ ਮਹਿੰਗੀ ਲਈ ਸੀ, ਇਹਦਾ ਮੁੱਲ 23,000।
ਅੱਛਾ।
ਹਾਂਜੀ।
ਤੇ ਵਿੱਚੋਂ ਕਰਦੀ ਕੁਛ ਮਾਨਤਾਨ?
22,000 ਦੀ ਦੇ ਦਾਂਗੇ।
22,000 ਦੀ ਦੇ ਦੋਗੇ।
ਹਾਂਜੀ।
ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋਰ ਕਰ ਦੋਗੇ।
ਕੋਈ ਨਹੀਂ ਕਰ ਦਾਂਗੇ, ਕੋਈ 10 ਕਿਲੋ ਦੁੱਧ ਚੋ ਕੇ ਖੜੇ ਕੋਈ।
10 ਕਿਲੋ ਜਿਹੜਾ ਘਰੋਂ ਚਵਾ ਦੋਗੇ।
ਚਵਾ ਦਾਂਗੇ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਜੀ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਖੜੇ।
ਉਹ ਝੋਟੀ ਬੰਨਣੀ ਇੱਧਰ ਬੰਨ ਵਿੱਚ ਫੁੱਟ ਪਲੇ ਕਰਾਂਗੇ।
ਨਾ ਕੋਈ ਵੀਰ ਸਾਡੇ ਤੇ ਰਵੇ, ਨਾ ਕੋਈ ਭਾਜੀ ਉਹਨਾਂ ਤੇ ਰਵੇ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ। ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਕੋਈ ਵੀਡੀਓ ਕਾਲ ਤੇ ਚਵਾ ਲੇ।